ਸਤਿ ਸ਼੍ਰੀ ਅਕਾਲ ਜੀ ਪਿਛਲੇ ਦਿਨੀ ਜ਼ਿਲ੍ਹਾ ਜਲੰਧਰ ਦੇ ਵਿੱਚ ਅਸੀਂ ਸ਼ਿਕਾਇਤਾਂ ਮਿਲੰਦੇ ਬਾਅਦ ਲਗਭਗ 200 ਤੋਂ ਵੱਧ ਜਿਹੜੇ ਸਾਡੇ ਟੈਵਲ ਏਜੰਟ ਜਾਂ ਆਈਲੈਟ ਸੈਂਟਰ ਵਾਲੇ ਸਾਡੇ ਇੰਸਟੀਚੂਟ ਸੀਗੇ ਉਹਨਾਂ ਦੇ ਖਿਲਾਫ ਕਾਰਨਸੋ ਨੋਟਿਸ ਜਾਰੀ ਕੀਤਾ ਸੀ ਇਹ ਉਹ ਇੰਸਟੀਚੂਟ ਸੀਗੇ ਜਿਨ੍ਹਾਂ ਨੇ ਪਿਛਲੇ ਕੁਝ ਸਾਲਾਂ ਦੇ ਵਿੱਚ ਆਪਣੇ ਲਾਇਸੈਂਸ ਜਿਹੜੇ ਰੀਨਿਊਅਲ ਲਈ ਨਹੀਂ ਅਪਲਾਈ ਕੀਤੇ ਸੀ ਤੇ ਸਾਡੀ ਜਵਾਬ ਤਲਬੀ ਦੇ ਉਪਰ ਬਾਵਜੂਦ ਇਹ ਸਾਨੂੰ ਜਵਾਬ ਨਹੀਂ ਦੇ ਰਹੇ ਸੀ ਤੇ 180 ਕੀ ਨਾ ਇੰਸਟੀਟਿਊਟਸ ਆਹੀ ਜਿਹੜੇ ਲੋਕ ਨੇ ਉਹ ਜਦੋਂ ਉਹਨਾਂ ਨੇ ਬਾਹਰ ਜਾਣਾ ਹੁੰਦਾ ਵਿਦੇਸ਼ ਜਾਣਾ ਹੁੰਦਾ ਉਹ ਗੁੰਮਰਾਹ ਹੋ ਸਕਦੇ ਨੇ ਜਦੋਂ ਇਹਨਾਂ ਦੀ ਜਵਾਬ ਤਲਬੀ ਕੀਤੀ ਤਾਂ ਕੁਝ ਜਿਹੜੇ ਇੰਸਟੀਟਿਊਟਸ ਨੇ ਉਹਨਾਂ ਦੇ ਸਾਨੂੰ ਜਵਾਬ ਆਏ ਉਹਨਾਂ ਨੇ ਦੱਸਿਆ ਕਿ ਅਸੀਂ ਆਪਣਾ ਜਿਹੜਾ ਲਾਇਸੈਂਸ ਹੈ ਥਰੂ ਬਫਰ ਚੈਨਲ ਤੇ ਨਿਊ ਕਰਵਾ ਕੇ ਰੈਗੂਲੇਟ ਕਰਵਾਉਣਾ ਚਾਹੁੰਦੇ ਆ ਅਤੇ ਕੁਝ ਇੰਸਟੀਟਿਊਟਸ ਵੱਲੋਂ ਕੋਈ ਵੀ ਜਵਾਬ ਨਹੀਂ ਆਇਆ ਅੱਜ ਇਸੇ ਘੜੀ ਦੇ ਵਿੱਚ ਜ਼ਿਲ੍ਹਾ ਜ਼ਿਲੰਦਰ ਦੇ ਵਿੱਚ ਅਸੀਂ 50 ਜਿਹੜੇ ਸਾਡੇ ਇੰਸਟੀਚੂਟ ਹੈ ਉਹਨਾਂ ਦੇ ਲਾਇਸੈਂਸ ਜਿਹੜੇ ਰੱਦ ਕਰ ਦਿੱਤੇ ਨੇ ਇਹ ਪੰਜਾਬ ਸਰਕਾਰ ਦੀ ਮੁਹਿੰਮ ਦੇ ਤਹਿਤ ਕਿ ਕੋਈ ਵੀ ਜੋ ਵਿਅਕਤੀ ਬਾਹਰ ਜਾਣਾ ਚਾਹੁੰਦਾ ਹੈ ਉਹਨੂੰ ਕਿਸੇ ਵੀ ਤਰ੍ਹਾਂ ਦਾ ਕਿਸੇ ਵੱਲੋਂ ਵੀ ਗੁਮਰਾਹ ਨਾ ਕੀਤਾ ਜਾਵੇ ਇਸ ਦੇ ਨਾਲ ਹੀ ਜਿਹੜੇ ਹੋਰ ਵੀ ਬਾਕੀ ਵੀ ਇੰਸਟੀਚੂਟਸ ਹੈ ਉਹਨਾਂ ਦੀ ਜਿਹੜੀ ਦਰਖਾਸਤਾਂ ਦੇ ਉੱਤੇ ਪ੍ਰੋਪਰ ਕਾਰਵਾਈ ਤੇ ਵੈਰੀਫਿਕੇਸ਼ਨ ਚੱਲ ਰਹੀ ਹੈ ਆਉਣ ਵਾਲੇ ਦਿਨਾਂ ਚ ਹੋ ਸਕਦਾ ਉਹਨਾਂ ਖਿਲਾਫ ਵੀ ਅਸੀਂ ਕਾਰਵਾਈ ਕਰੀਏ ਤੇ ਉਹਨਾਂ ਦੇ ਉਹ ਜਵਾਬ ਲੈ ਕੇ ਉਸ ਤੇ ਜਿਹੜਾ ਹੈ ਅਸੀਂ ਐਕਸ਼ਨ ਲਵਾਂਗੇ ਨਾਲ ਹੀ ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਪੰਜਾਬ ਸਰਕਾਰ ਵੱਲੋਂ ਸਾਡੇ ਡੀਬੀਈ ਰੋਜ਼ਗਾਰ ਬਿਊਰੋ ਜੋ ਕਿ ਡੀਸੀ ਆਫਿਸ ਦੇ ਵਿੱਚ ਹੀ ਸਥਾਪਿਤ ਹੈ ਉੱਥੇ ਲੋਕਾਂ ਦੀ ਸਹਾਇਤਾ ਲਈ ਇੱਕ ਕਾਊਂਟਰ ਸਟੈਬਲਿਸ਼ ਕੀਤਾ ਗਿਆ ਜਿਹੜੇ ਵੀ ਵਿਅਕਤੀ ਵਿਦੇਸ਼ ਜਾਣਾ ਚਾਹੁੰਦੇ ਨੇ ਜਾਂ ਜਾਣ ਦੀ ਤਿਆਰੀ ਕਰ ਰਹੇ ਨੇ ਕਿਸੇ ਗੈਰ ਕਾਨੂੰਨੀ ਜਾਂ ਅਨधिकृत ਜਿਹੜੇ ਏਜੰਟ ਦੇ ਮਤਲਬ ਚਾਂਸੇਸ ਨਾ ਆਉਣ ਉੱਤੇ ਜਾ ਕੇ ਜਾਂ ਸਾਡੀ jalanda.nic.in ਦੇ ਉੱਤੇ ਸਾਡੇ ਜਿਹੜੇ ਟਰੈਵਲ ਏਜੰਟ ਨੇ ਜਾਂ ਆਇਲਿਟ ਸੈਂਟਰ ਨੇ ਉਹਨਾਂ ਦੀ ਇੱਕ ਲਿਸਟ ਜੋ ਕਿ ਸਾਡੇ ਨਾਲ ਰਜਿਸਟਰਡ ਨੇ ਉੱਥੋਂ ਜਾਣਕਾਰੀ ਪ੍ਰਾਪਤ ਕਰ ਸਕਦੇ ਨੇ ਤਾਂ ਕਿ ਬਿਲਕੁਲ ਜਿਨ੍ਹਾਂ ਨੇ ਵੀ ਬਾਹਰ ਜਾਣਾ ਬਿਲਕੁਲ ਕਾਨੂੰਨੀ ਢੰਗ ਨਾਲ ਜਾਣ ਤੇ ਵਿਦੇਸ਼ ਜਿਹੜੇ ਏਨ ਏਜੰਟਾਂ ਦੇ ਚਾਂਸੇ ਚ ਨਾ ਪੈ ਜੋ ਕਿ ਗੈਰਕਾਨੂੰਨੀ ਢੰਗ ਨਾਲ ਕਰ ਰਹੇ ਨੇ ਨਾਲ ਹੀ ਇਹਨਾਂ ਸਾਰੇ ਅਜੀਹੇ ਲੋਕਾਂ ਨੂੰ ਮੈਂ ਚੇਤਾਵਨੀ ਵੀ ਦੇਣਾ ਚਾਹੁੰਦਾ ਕਿ ਜਲੰਧਰ ਦੇ ਵਿੱਚ ਜੇ ਕੋਈ ਕਿ ਕੋਈ ਨਹੀਂ ਤਾਂ ਨਾਲ ਇਸ ਤਰ੍ਹਾਂ ਦਾ ਕੰਮ ਚੱਲ ਰਿਹਾ ਹੈ ਤਾਂ ਉਹਦੇ ਖਿਲਾਫ ਸਭ ਤੋਂ ਸਖਤ ਕਾਨੂੰਨੀ ਕਾਰਵਾਈ ਅਸੀਂ ਕਰਾਂਗੇ ਬਹੁਤ ਬਹੁਤ ਧੰਨਵਾਦ